ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਸ਼ਾਹਕੋਟ ਵਿਖੇ ਪੰਦਰਾਂ ਅਗਸਤ ਧੂਮਧਾਮ ਨਾਲ ਹੋ ਰਿਹਾ। ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਡੀਐਸਪੀ ਓਂਕਾਰ ਸਿੰਘ ਬਰਾੜ ਜੀ ਨਾਲ, ਕੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਦੇਸ਼ ਵਾਸੀਆਂ ਨੂੰ ਇਸ ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਸਾਡੇ ਸ਼ਹੀਦਾਂ ਨੂੰ ਜਿਹੜਾ ਕੋਟ-ਕੋਟ ਪ੍ਰਣਾਮ, ਜਿਨ੍ਹਾਂ ਦੇ ਕਰਕੇ ਅਸੀਂ ਸਾਰੇ ਅੱਜ ਆਜ਼ਾਦੀ ਮਾਣ ਰਹੇ ਹਾਂ। ਅੱਜ ਦੇ ਇਸ ਦਿਹਾੜੇ ਸੰਬੰਧੀ ਅ, ਜ਼ਿਲ੍ਹਾ ਜਲੰਧਰ 'ਚ ਅ, ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਔਰ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਰਹਿਨੁਮਾਈ ਹੇਠ ਅ, ਬੜੇ ਧੂਮ-ਧਾਮ ਨਾਲ ਸ਼ਾਹਕੋਟ 'ਚ ਅੱਜ ਇਹ ਸਮਾਗਮ ਕੀਤਾ ਜਾ ਰਿਹਾ, ਜਿੱਥੇ ਸੁਰੱਖਿਆ ਦੇ ਜਿਹੜੇ ਪੁਖਤਾ ਜਿਹੜੇ ਆ ਪ੍ਰਬੰਧ ਕੀਤੇ ਗਏ ਆ। ਅ, ਅੱਜ ਦੇ ਇਸ ਦਿਨ ਤੋਂ ਪਹਿਲਾਂ ਵੀ ਲਗਾਤਾਰ ਦਿਨ ਰਾਤ ਸਾਡੀ ਪੁਲਿਸ ਜਿਹੜੀ ਆ ਸਤਰਕ ਸੀਗੀ ਤੇ ਪੁਲਿਸ ਨੇ ਬੜੀ ਅ, ਮਿਹਨਤ ਕੀਤੀ ਹੈ ਤੇ ਸਾਰੇ ਲੋਕ ਇੰਜੋਏ ਕਰ ਰਹੇ ਆ। ਤੁਸੀਂ ਵੀ ਦੇਖ ਰਹੇ ਹੋ ਕਿੰਨਾ ਅੱਛਾ ਪ੍ਰੋਗਰਾਮ ਹੋ ਰਿਹਾ ਹੈ। ਇਸ ਸਮਾਗਮ ਦੀਆਂ ਵੀ ਤੇ ਇਸ ਗਣਤੰਤਰ ਦਾ ਸੁਤੰਤਰਤਾ ਦਿਵਸ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਔਰ ਅਸੀਂ ਇਸ ਤਰ੍ਹਾਂ ਹੀ ਇਸ ਆਜ਼ਾਦੀ ਦਾ ਨਿੱਘ ਮਾਣਦੇ ਰਹੀਏ ਤੇ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਜਿਹੜੀ, ਉਹ ਸਾਡੇ ਦੇਸ਼ ਨੂੰ ਅੱਗੇ ਤਰੱਕੀ ਦੇ ਰਾਹ ਤੇ ਲੈ ਕੇ ਜਾਵੇ। ਧੰਨਵਾਦ। ਬੱਚੇ ਬਹੁਤ ਹੀ ਇੰਜੋਏ ਕਰ ਰਹੇ ਨੇ ਔਰ ਤੁਸੀਂ ਦੇਖਿਆ ਮੰਚ ਤੇ ਕਿੰਨਾ ਅੱਛਾ ਪਰਫਾਰਮੈਂਸ ਦੇ ਰਹੇ ਨੇ ਔਰ ਸਾਰੇ ਆਜ਼ਾਦੀ ਦੇ ਗੁਣਗਾਨ ਕਰ ਰਹੇ ਨੇ। ਤੇ ਇਹ ਜਿਹੜੇ ਬੱਚੇ ਪਾਰਟਿਸਪੇਟ ਕਰ ਰਹੇ, ਉਹ ਤਾਂ ਕਰ ਹੀ ਰਹੇ ਨੇ, ਨਾਲ ਜਿਹੜੇ ਸਰੋਤੇ ਹੈ, ਜੇ ਬੱਚੇ ਅਟੈਂਡੈਂਸ ਇਸ ਪ੍ਰੋਗਰਾਮ ਚ ਲਵਾਈ ਹੈ, ਉਹ ਵੀ ਬੜਾ ਅੱਛਾ ਇੰਜੋਏ ਕਰ ਰਹੇ ਨੇ।
ਡਿਊਟੀ ਨੂੰ ਮੁੱਖ ਰੱਖਦੇ ਵਕਤ ਜੀ, ਇਸ ਸਾਲ ਪੰਦਰਾਂ ਅਗਸਤ ਵਿੱਚ ਵੱਖਰਾ ਸ਼ਾਹਕੋਟ ਸ਼ਹਿਰ ਵਿੱਚ ਰੂਲਾਂ ਨੂੰ ਦੇਖਦੇ ਵਕਤ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਦੇਖਣ ਨੂੰ ਮਿਲੀ?
ਦੇਖੋ, ਤੁਸੀਂ ਇਹ ਤਾਂ ਤੁਸੀਂ ਜੱਜ ਕਰ ਸਕਦੇ ਆ ਵੀ ਪੁਲਿਸ ਵੱਲੋਂ ਕਿੰਨੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਆਫੀਸਰ ਦੀ ਡਾਇਰੈਕਸ਼ਨ ਤੇ, ਔਰ ਸਾਰੇ ਸ਼ਹਿਰ ਵਾਸੀ ਅ, ਬੜੇ ਪੀਸਫੁਲ ਢੰਗ ਨਾਲ ਆਪਣਾ ਇੰਜੋਏ ਕਰ ਰਹੇ ਨੇ ਔਰ ਕੱਲ ਜੇ ਜਨਮ ਅਸ਼ਟਮੀ ਦਾ ਦਿਨ ਵੀ ਹੈਗਾ, ਉਹਦੇ ਲਈ ਵੀ ਸਾਡੇ ਵੱਲੋਂ ਬਹੁਤ ਅੱਛੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ।
ਹਾਂਜੀ, ਲਾਸਟ ਵਿੱਚ ਜਾਂਦੇ ਵਕਤ ਜੀ, ਨੌਜਵਾਨ ਪੀੜ੍ਹੀ ਤੇ ਬੱਚਿਆਂ ਨੂੰ ਪੰਦਰਾਂ ਅਗਸਤ ਦੇ ਮੁਹਿੰਮ ਨਾਲ ਤੇ ਹੋਰ ਵੀ ਮੁਹਿੰਮ ਦੇ ਨਾਲ ਕਿਹੜੇ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਸੀ, ਅੱਜ ਵੀ ਰੰਗਲਾ ਪੰਜਾਬ ਹੈ। ਜਿਹੜਾ ਨਸ਼ਿਆਂ ਦੇ ਕੁਝ ਸਮੇਂ 'ਚ ਕਹਿ ਸਕਦੇ ਹਾਂ ਕੁਝ ਬੱਚੇ ਸਾਡੇ ਇਨਵੋਲਵ ਹੋ ਗਏ ਸੀਗੇ, ਉਹ ਬਹੁਤ ਸੁਧਾਰ ਆਇਆ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲਿਆ ਤੇ ਪਬਲਿਕ ਆਫੀਸਰ ਸਾਰੇ ਹੀ ਇਹਦੇ ਸਮਾਜ ਆਗੂ ਬਹੁਤ ਅੱਛਾ ਸਪੋਰਟ ਕਰ ਰਹੇ ਨੇ। ਤੇ ਜਿਹੜੇ ਕੋਈ ਥੋੜ੍ਹੇ ਬਹੁਤੇ ਹੈਗੇ ਨੇ, ਕੋਈ ਪੀ ਰਹੇ ਨੇ, ਅਸੀਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਅੰਗੀ ਸੰਗਿਆਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਇਸ ਬਿਆ- ਭਿਆਨਕ ਬਿਮਾਰੀ 'ਚ ਜਾ ਚੁੱਕੇ ਹਨ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਇਲਾਜ ਕਰਾਈਏ। ਔਰ ਜਿਹੜੇ ਕ੍ਰਿਮੀਨਲ ਆ, ਉਹਨਾਂ ਨੂੰ ਅਸੀਂ ਚੇਤਾਵਨੀ ਇਸ ਦਿਨ ਤੇ ਅੱਜ ਦਿੰਦੇ ਹਾਂ ਕਿ ਪ੍ਰਣ ਕਰਦੇ ਹਾਂ ਕਿ ਜਿਹੜੇ ਕੋਈ ਇਸ ਸਮਾਜ 'ਚ ਗਲਤ ਅਨਸਰ ਹੈਗੇ, ਉਹਨਾਂ ਨੂੰ ਜਲਦੀ ਅਸੀਂ ਕਾਨੂੰਨ ਦਾ ਪਾਠ ਜ਼ਰੂਰ ਪੜ੍ਹਾਵਾਂਗੇ। Thank you.
ਹਾਂ, ਜਿਵੇਂ ਅਸੀਂ ਗੱਲ ਅੱਜ ਅਸੀਂ ਕਰ ਰਹੇ ਸੀ ਸ਼ਾਹਕੋਟ ਤੋਂ ਓਂਕਾਰ ਸਿੰਘ ਬਰਾੜ ਜੀ ਨਾਲ ਤੁਹਾਡੀ ਗੱਲਬਾਤ ਕਰਾਈ ਹੈ ਡੀਐਸਪੀ ਸਾਹਿਬ ਜੀ ਨਾਲ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ।
ਕਰਦਾ ਬਲਾਕ ਸਿੱਖਿਆ ਅਫਸਰ ਸ਼ਾਹਕੋਟ ਇੱਕ ਨਿਰਮਲ ਸਿੰਘ ਗਿੱਦੜਪਿੰਡੀ, ਸ਼੍ਰੀ ਵਿਜੇ ਕੁਮਾਰ ਨਰੂਲਾ ਜੀ ਬਲਾਕ ਸਿੱਖਿਆ ਅਫਸਰ ਸ਼ਾਹਕੋਟ ਦੋ ਅਤੇ ਸਾਰੇ ਹੀ ਇੱਥੇ ਪਹੁੰਚੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਨਿੱਘਾ ਜੀ ਆਇਆਂ। ਅਗਲੀ ਆਈਟਮ ਸਾਡੀ ਬਿਲਕੁਲ ਤਿਆਰ ਬਰ ਤਿਆਰ ਹੈਗੀ ਆ। ਸਾਡੀਆਂ ਧੀਆਂ ਨੇ ਜੋ ਸਾਡੇ ਰੰਗਲੇ ਪੰਜਾਬ ਨੂੰ ਤੁਹਾਡੇ ਅੱਗੇ ਪੇਸ਼ ਕੀਤਾ, ਉਹਨਾਂ ਬੱਚਿਆਂ ਦੀ ਕਲਾਕਾਰੀ ਨੂੰ ਦੇਖਦਿਆਂ ਹੋਇਆ ਨਗਰ ਪੰਚਾਇਤ ਸ਼ਾਹਕੋਟ ਦੇ ਪ੍ਰਧਾਨ ਗੁਰਦਾਸ ਸਿੰਘ ਗਿੱਲ ਪੰਜ ਸੌ ਰੁਪਇਆ, ਸੁਰਜੀਤ ਸਿੰਘ ਸ਼ੈਂਟੀ ਗਿੱਲ ਰੁਪਇਆ ਦੋ ਸੌ ਰੁਪਇਆ, ਟਿੰਪੀ ਗੋਰਾ ਜੀ ਸੌ। ਸ਼ਾਨ ਤਿਰੰਗੇ ਦੀ ਮਿੱਤਰੋ, ਸਾਨੂੰ ਜਿੰਦ ਜਾਨ ਤੋਂ ਪਿਆਰੀ, ਦੁਨੀਆ ਦੇ ਹਰ ਇੱਕ ਝੰਡੇ ਤੇ ਸਾਡਾ ਇੱਕ ਤਿਰੰਗਾ ਭਾਰੀ, ਦੁਨੀਆ ਦੇ ਹਰ ਇੱਕ ਝੰਡੇ ਤੇ ਸਾਡਾ ਇੱਕ ਤਿਰੰਗਾ ਭਾਰੀ। ਪੇਸ਼ ਹੈ ਅਗਲੀ ਅਕਾਲ ਬੈਂਸੀ ਸਕੂਲ ਲੋਹੀਆਂ ਖਾਸ, ਵੰਦੇ ਮਾਤਰਮ।
ਕੋਈ ਵੱਡਾ ਹਾਲ ਨਹੀਂ ਮਿਲਿਆ ਸੀਗਾ। ਮੈਨੂੰ ਪਤਾ ਕਿ ਆਜ਼ਾਦੀ ਦਿਹਾੜਾ ਜਿਹੜਾ ਹੈਗਾ ਵਾ, ਉਹ ਬਹੁਤ ਵੱਡਾ ਤਿਉਹਾਰ ਹੈ। ਤੁਸੀਂ ਸਾਰੇ ਬਹੁਤ ਹੀ ਚਾਅ ਤੇ ਉਤਸ਼ਾਹ ਨਾਲ ਮਨਾਉਂਦੇ ਹੋ।
ਦੇ ਹਾਲ ਵਿੱਚ ਵੈਰੀ ਨੂੰ ਹੰਕਾਰਿਆ ਤੇ ਪੰਜਾਬ ਦਾ ਬਦਲਾ ਲੈਣ ਲਈ ਸਰਦਾਰ ਊਧਮ ਸਿੰਘ ਦੀ ਛਾਤੀ ਵਿੱਚ ਤਿੰਨ ਗੋਲੀਆਂ ਤਾੜ ਤਾੜ ਕਰਕੇ ਹੇ ਇਉਂ ਮਾਰਿਆ।
है लिए हथियार दुश्मन ताक में बैठा उधर, और हम तैयार हैं सीना लिए अपना इधर। खून से खेलेंगे होली गर वतन मुश्किल में है, सरफरोशी की तमन्ना अब हमारे दिल में है।
ਹਰ ਵੇਲੇ ਇਹਨਾਂ ਦਾ ਰਿਸਪੈਕਟ ਤੇ ਇੱਜ਼ਤ ਮਾਣ ਕਰਦੇ ਨੇ। ਸੋ ਬਹੁਤ ਧੰਨਵਾਦੀ ਹਾਂ ਅਸੀਂ। ਪਰਮਜੀਤ ਸਿੰਘ ਪ੍ਰਧਾਨ, ਦੋ ਸੌ ਰੁਪਈਆ, ਬਾਬਾ ਮੋਤੀ ਰਾਮ ਮਹਿਮ ਕਲੱਬ ਸ਼ਾਹਕੋਟ। ਹਰਜਿੰਦਰ ਸਿੰਘ ਭੁੱਲਰ ਸੌ ਰੁਪਈਆ, ਯੂਥ ਪ੍ਰਧਾਨ ਪੰਜਾਬ। ਗੁਲਜ਼ਾਰ ਸਿੰਘ।
ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਬੱਚੇ ਨਿੱਕੇ ਆ ਤੇ ਹੌਸਲੇ ਵੱਡੇ ਆ ਇਹਨਾਂ ਦੇ। ਬਹੁਤ ਬਹੁਤ ਸਾਡੇ ਅੱਜ ਦੇ ਮੁੱਖ ਮਹਿਮਾਨ, ਉਹ ਕਹਿੰਦੇ ਵੀ ਆ ਉਹ ਸਭ ਤੇ ਇੱਕ ਮਿਸਾਲ ਬਣ ਕੇ, ਕਿਉਂਕਿ ਜਿਹੜੀ ਵਿੱਦਿਆ ਹੈਗੀ ਆ ਉਹ ਗਹਿਣਾ ਅਜਿਹਾ ਹੈ ਕਿ ਜਿਹੜਾ ਸਮਾਜ ਵਿੱਚ ਸਾਨੂੰ ਇੱਕ ਰੁਤਬਾ ਦਿੰਦਾ ਹੈ। ਮੈਂ ਦੋ ਲਾਈਨਾਂ ਸਰ ਤੇ ਨਤਮਸਤਕ ਕਰਦਾ ਹਾਂ ਕਿ ਕੋਮਲ ਹੈ, ਕਮਜ਼ੋਰ ਨਹੀਂ ਤੂੰ, ਸ਼ਕਤੀ ਦਾ ਨਾਮ ਹੀ ਨਾਰੀ ਹੈ। ਜੱਗ ਨੂੰ ਤੂੰ ਇਤਿਹਾਸ ਬਦਲਣਾ ਹੈ, ਨਾਰੀ ਨੂੰ ਹੁਣ ਕੋਈ ਕਹਿ ਨਾ ਪਾਵੇ, ਅਬਲਾ ਹੈ, ਲਾਚਾਰੀ ਹੈ। ਕੋਮਲ ਹੈ, ਕਮਜ਼ੋਰ ਨਹੀਂ ਤੂੰ, ਸ਼ਕਤੀ ਦਾ ਨਾਮ ਹੀ ਨਾਰੀ ਹੈ। ਇੱਕ ਵਾਰ ਫਿਰ ਨਿੱਘਾ ਜੀ ਆਇਆਂ। ਸਾਡੇ ਹਲਕੇ ਦੀ ਵਿੱਚ ਪਿੰਡਾਂ ਦੇ ਵਿੱਚ ਵਿਕਾਸ ਕਰਾ ਰਹੇ, ਸ਼ਹਿਰਾਂ ਦੇ ਵਿੱਚ ਵਿਕਾਸ ਕਰਾ ਰਹੇ ਸਾਡੇ ਹਲਕੇ ਇੰਚਾਰਜ ਸਰਦਾਰ ਪਰਮਿੰਦਰ ਸਿੰਘ ਪੰਡੋਰੀ ਜੀ, ਜਿਹੜੇ ਕਿ ਇੱਕ ਕਾਫਲੇ ਦੇ ਰੂਪ ਵਿੱਚ, ਚਾਹੇ ਮਿਸ਼ਨ ਸਿੱਖਿਆ ਕ੍ਰਾਂਤੀ ਹੋਵੇ, ਗੱਲ ਸਕੂਲਾਂ ਦੀ ਹੋਵੇ, ਵਿੱਦਿਆ ਦੀ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਹਰ ਮੁਹਿੰਮ ਨੂੰ ਇਲਾਕੇ ਦੇ ਵਿੱਚ ਅੱਗੇ ਲੈ ਕੇ ਤੋਰਦੇ ਹਨ। ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਮੈਂ ਅਗਲੀ ਆਈਟਮ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਇਹ ਸੂਰਬੀਰਾਂ ਦੀ ਧਰਤੀ ਹੈਗੀ ਆ, ਯੋਧਿਆਂ ਦੀ ਧਰਤੀ ਹੈਗੀ ਆ। ਜੇਕਰ ਸਾਨੂੰ ਇੱਥੇ ਕੋਈ ਵੰਗਾਰ ਕੇ ਜਾਂਦਾ ਹੈਗਾ ਵਾ ਤੇ ਉਹ ਸੱਤ ਸਮੁੰਦਰ।
मैं प्रतिज्ञा करता हूं कि मैं भारत के उत्थान का वफादार रहूंगा, चाहे इसमें मुझे अपना जीवन भी बलिदान करना पड़े।